ਆਏ ਦਿਨ ਹੀ ਕੋਈ ਨਾ ਕੋਈ bollywood ਕਪਲਸ ਦੇ ਵਿੱਚ ਜਿਹੜੀ ਹੈ ਵਿਵਾਦ ਜਿਹੜੇ ਨੇ ਉਹ ਦੇਖਣ ਨੂੰ ਮਿਲਦੇ ਨੇ। ਪਰ ਗੱਲ ਕਰਦੇ ਹਾਂ bollywood ਅਦਾਕਾਰ ਅਭਿਸ਼ੇਕ ਬੱਚਨ ਤੇ ਉਹਨਾਂ ਦੀ ਪਤਨੀ ਐਸ਼ਵਰਿਆ ਰਾਏ ਬੱਚਨ ਦੀ, ਜਿਹੜੇ ਹੀ ਇਹਨੇ ਦਿਨੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਟਰੋਲ ਹੋ ਰਹੇ ਨੇ। ਦੱਸ ਦਈਏ ਉਹਨਾਂ ਦੇ ਪਰਿਵਾਰ ਵਿੱਚ ਤਕਰਾਰ ਨਾਲ ਜੁੜੀਆਂ ਕਈ ਖਬਰਾਂ ਲਗਾਤਾਰ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਪਰ ਇਹੀ ਨਹੀਂ ਸਗੋਂ ਸੋਸ਼ਲ ਮੀਡੀਆ ਯੂਜ਼ਰਸ ਵੱਲੋਂ ਵੀ ਜੋੜੇ ਨੂੰ ਲਗਾਤਾਰ ਟਰੋਲ ਕੀਤਾ ਜਾ ਰਿਹਾ ਹੈ। ਉਹਨਾਂ ਦੇ ਤਲਾਕ ਨੂੰ ਲੈ ਕੇ ਲਗਾਤਾਰ ਜਿਹੜੀ ਖਬਰਾਂ ਨੇ ਉਹ ਸਾਹਮਣੇ ਆ ਰਹੀਆਂ ਨੇ ਤੇ ਜਿਹੜੀ ਪੋਸਟਾਂ ਵੀ ਨੇ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤੇ ਦੱਸ ਦਈਏ ਤੇ ਨਾਲ ਹੀ ਇਸ ਦੇ ਨਾਲ ਹੀ ਇੱਕ ਖਬਰ ਜਿਹੜੀ ਹੈ ਹੈਰਾਨ ਕਰਨ ਦੇਣ ਵਾਲੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ ਕਿ ਸੋਮਵਾਰ ਨੂੰ ਰਾਜ ਸਭਾ 'ਚ ਸਮਾਜਵਾਦੀ ਪਾਰਟੀ ਦੀ ਮੈਂਬਰ ਜਯਾ ਬੱਚਨ ਦੇ ਵੱਖ-ਵੱਖ ਰੂਪ ਦੇਖਣ ਨੂੰ ਮਿਲੇ। ਦੱਸ ਦਈਏ ਪਹਿਲਾਂ ਉਹ ਰਾਜ ਸਭਾ ਦੇ ਡਿਪਟੀ ਚੇਅਰਮੈਨ ਹਰੀਵੰਸ਼ ਤੇ ਭੜਕੀ ਤੇ ਦਿੱਲੀ 'ਚ ਕੋਚਿੰਗ ਹਾਦਸੇ ਤੇ ਬੋਲਦੇ ਹੋਏ ਕਾਫੀ ਭਾਵੁਕ ਵੀ ਨਜ਼ਰ ਆਈ। ਦੱਸ ਦਈਏ ਇਸ ਦੌਰਾਨ ਉਹਨਾਂ ਦੀਆਂ ਅੱਖਾਂ ਜਿਹੜੀਆਂ ਨੇ ਨਮ ਹੋ ਗਈਆਂ ਸੀ। ਤੇ ਦਰਅਸਲ ਸੋਮਵਾਰ ਨੂੰ ਰਾਜ ਸਭਾ 'ਚ ਦਿੱਲੀ ਕੋਚਿੰਗ ਹਾਦਸੇ ਤੇ ਚਰਚਾ ਹੋ ਰਹੀ ਸੀ। ਇਸ ਦੌਰਾਨ ਵਾਈਸ ਚੇਅਰਮੈਨ ਹਰੀਵੰਸ਼ ਨੇ ਚਰਚਾ 'ਚ ਸ਼ਾਮਿਲ ਹੋਣ ਲਈ ਸੰਸਦ ਮੈਂਬਰ ਦਾ ਨਾਮ ਲਿਆ। ਦੱਸ ਦਈਏ ਤੇ ਕਿਹਾ ਸ਼੍ਰੀਮਤੀ ਜਯਾ ਅਮਿਤਾਭ ਬੱਚਨ। ਇਸ ਤੋਂ ਬਾਅਦ ਹੈਰਾਨ ਕਰਨ ਦੇਣ ਵਾਲੀ ਗੱਲ ਹੋਈ। ਦੱਸ ਦਿੰਦੇ ਹਾਂ ਕਿ ਇਸ ਤੋਂ ਸ਼ਾਇਦ ਮੈਂਬਰ ਜਿਹੜੇ ਸੰਸਦ ਮੈਂਬਰ ਸੀ ਉਹ ਨਾਰਾਜ਼ ਹੋ ਗਏ ਤੇ ਉਹਨਾਂ ਨੇ ਇਤਰਾਜ਼ ਜਤਾਉਂਦੇ ਹੋਏ ਕਿਹਾ ਸਿਰਫ ਜਯਾ ਬੱਚਨ ਇਹ ਕਾਫੀ ਸੀ। ਜਿਸ ਤੋਂ ਬਾਅਦ ਜਿਹੜੇ ਲੋਕ ਨੇ ਉਹਨਾਂ ਨੂੰ ਹੈਰਾਨ ਕਰਨ ਵਾਲੀ ਗੱਲ ਲੱਗੀ ਤੇ ਜਿਹੜੇ ਲੋਕ ਨੇ ਉਹ ਕਾਫੀ ਜ਼ਿਆਦਾ ਹੈਰਾਨ ਹੋਏ। ਦੱਸ ਦਈਏ ਕਿ ਡਿਪਟੀ ਚੇਅਰਮੈਨ ਨੇ ਕਿਹਾ ਇੱਥੇ ਤੁਹਾਡਾ ਪੂਰਾ ਨਾਂ ਲਿਖਿਆ ਹੋਇਆ ਹੈ। ਇਸ ਤੇ ਜਯਾ ਬੱਚਨ ਨੇ ਕਿਹਾ ਇਸ ਨਵੇਂ ਟ੍ਰੈਂਡ ਮੁਤਾਬਕ ਔਰਤਾਂ ਆਪਣੇ ਪਤੀਆਂ ਦੇ ਨਾਮ ਨਾਲ ਜਾਣੀਆਂ ਜਾਣਗੀਆਂ, ਜਿਵੇਂ ਉਹਨਾਂ ਦੀ ਆਪਣੀ ਕੋਈ ਪ੍ਰਾਪਤੀ ਨਾ ਹੋਵੇ। ਦੱਸ ਦਈਏ ਫਿਰ ਹਰੀਵੰਸ਼ ਨੇ ਕਿਹਾ ਤੁਹਾਡੀ ਬਹੁਤ ਪ੍ਰਾਪਤੀ ਹੈ। ਹਾਲ ਹੀ ਫਿਰ ਰਾਜ ਸਭਾ 'ਚ ਜਯਾ ਬੱਚਨ ਨੇ ਕੋਚਿੰਗ ਸੈਂਟਰ ਹਾਦਸੇ ਤੇ ਬੋਲਣਾ ਸ਼ੁਰੂ ਕੀਤਾ ਤੇ ਇਸ ਘਟਨਾ ਤੇ ਰਾਜਨੀਤੀ ਨਾ ਕਰਨ ਦੀ ਅਪੀਲ ਵੀ ਕੀਤੀ ਕਿ ਪੀੜਤ ਪਰਿਵਾਰਾਂ ਦੇ ਦੁੱਖ ਬਾਰੇ ਕੁਝ ਨਾ ਕਹਿਣਾ ਬਹੁਤ ਹੀ ਨਿਰਾਸ਼ਾਜਨਕ ਹੈ। ਦੱਸ ਦਈਏ ਜਯਾ ਬੱਚਨ ਨੇ ਕਿਹਾ ਬੱਚਿਆਂ ਦੇ ਪਰਿਵਾਰ ਬਾਰੇ ਕਿਸੇ ਨੇ ਕੁਝ ਨਹੀਂ ਕਿਹਾ, ਉਹਨਾਂ ਦਾ ਕੀ ਹੋਇਆ ਹੋਵੇਗਾ। ਦੱਸ ਦਈਏ ਤਿੰਨ ਬੱਚੇ ਜਾ ਚੁੱਕੇ ਨੇ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੀੜਤ ਪਰਿਵਾਰਾਂ ਦੇ ਦੁੱਖ ਬਾਰੇ ਕੁਝ ਨਾ ਕਹਿਣਾ ਬੇਹੱਦ ਹੀ ਪਰੇਸ਼ਾਨ ਕਰਨ ਵਾਲਾ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਮੈਂ ਇੱਕ ਕਲਾਕਾਰ ਹਾਂ, ਮੈਂ ਸਰੀਰ ਦੀ ਭਾਸ਼ਾ ਤੇ ਚਿਹਰੇ ਦੇ ਹਾਵ ਭਾਵ ਸਮਝਦੀ ਹਾਂ। ਹਰ ਕੋਈ ਆਪਣੀ ਆਪਣੀ ਰਾਜਨੀਤੀ ਕਰ ਰਿਹਾ ਹੈ, ਇਸ ਮੁੱਦੇ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜਯਾ ਨੇ ਕਿਹਾ ਕਿ ਨਗਰ ਨਿਗਮ ਦਾ ਕੀ ਮਤਲਬ ਹੈ, ਜਦੋਂ ਮੈਂ ਇੱਥੇ ਸਹੁੰ ਚੁੱਕਣ ਆਈ ਸੀ ਤਾਂ ਉਦੋਂ ਖਸਤਾ ਹਾਲਤ ਵਿੱਚ ਸੀ, ਉੱਥੇ ਗੋਡੇ ਗੋਡੇ ਪਾਣੀ ਸੀ, ਇੱਥੇ ਏਜੰਸੀ ਦਾ ਕੰਮ ਕਿੰਨਾ ਮਾੜਾ ਹੈ ਕਿ ਪੁੱਛੋ ਵੀ ਨਾ। ਤੇ ਨਾਲ ਹੀ ਉਸਨੇ ਇਹ ਵੀ ਕਿਹਾ ਕਿ ਇਸ ਦੇ ਲਈ ਕਈ ਜ਼ਿੰਮੇਵਾਰ ਨੇ ਤੇ ਕਿਉਂਕਿ ਅਸੀਂ ਸ਼ਿਕਾਇਤ ਨਹੀਂ ਕਰਦੇ ਤੇ ਨਾ ਹੀ ਇਸ ਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ। ਜ਼ਿੰਮੇਵਾਰ ਇੰਚਾਰਜ ਦੀਆਂ ਜ਼ਿੰਮੇਵਾਰੀਆਂ ਕੀ ਨੇ? ਤੇ ਦੱਸ ਦਈਏ ਇਹ ਸਿਲਸਿਲਾ ਜਿਹੜਾ ਹੈ ਉਹ ਇੱਦਾਂ ਹੀ ਜਾਰੀ ਰਹੇਗਾ, ਇਸ ਵੱਲੋਂ ਕਿਹਾ ਗਿਆ। ਤੇ ਨਾਲ ਹੀ ਇਸ ਪੋਸਟ ਤੋਂ ਬਾਅਦ ਇਸ ਜੋ ਜਯਾ ਬੱਚਨ ਨੇ ਗੱਲ ਕਹੀ, ਉਸ ਤੋਂ ਬਾਅਦ ਜਿਹੜੀ ਹੈਰਾਨ ਕਰਨ ਵਾਲੇ ਗੱਲ ਜਿਹੜੀ ਉਸਨੇ ਕਹੀ, ਉਸ ਦੇ ਨਾਲ ਫੈਨਸ ਵੀ ਜਿਹੜੇ ਨੇ ਹੈਰਾਨ ਹੋਏ ਤੇ ਵੱਖ-ਵੱਖ ਆਪਣੀ ਪ੍ਰਤੀਕਿਰਿਆ ਜਿਹੜੀਆਂ ਨੇ ਫੈਨਸ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਲੱਗ ਰਿਹਾ ਕਿ ਬੱਚਨ ਪਰਿਵਾਰ 'ਚ ਜਿਹੜੇ ਤਣਾਅ ਨੇ ਉਹ ਹੋਰ ਵੀ ਜ਼ਿਆਦਾ ਵੱਧ ਗਏ ਨੇ।
सर, सिर्फ जया बच्चन बोलते तो काफ़ी हो जाता।
यहाँ पूरा नाम लिखा था, इसलिए मैंने रिपीट किया।
ये जो है कुछ नया तरीका निकला है कि महिलाएं जो है अपने पति के नाम से जानी जाएंगी, उनका कोई अस्तित्व नहीं है।
श्रीमती जया जी, चूंकि यहाँ नाम दर्ज है इसलिए मैंने कहा।
नहीं नहीं सर, उनकी कोई उपलब्धि नहीं है अपने में और अस्तित्व नहीं है।
नहीं नहीं, आपकी बड़ी।